ਜੈ ਭੀਮ! ਜੈ ਭੀਮ! ਜੈ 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 ਭੀਮ! ਜੈ ਭੀਮ, ਜੈ ਭੀਮ! ਜੈ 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 ਭੀਮ! ਜੈ ਭੀਮ, ਜੈ ਭੀਮ!
निकलो बाहर मकानों से।
जंग लड़ो बेईमानों से।
निकलो बाहर मकानों से।
जंग लड़ो बेईमानों से।
आवाज दो।
एक है।
आवाज दो।
एक है।
आवाज दो।
एक है।
जय जय।
चूर चूर हो जाएगा। चूर चूर हो जाएगा।
ਅੱਧੀ ਹੋਣਾ ਹੁਣ ਵੀਰੇ, ਹਟਦੇ ਨਹੀਂ। ਪਿੱਛੇ ਹੋ ਜਾ, ਪਿੱਛੇ ਹੋ ਜਾ।
ਚੌਧਰੀ ਸਾਹਿਬ, ਇੱਧਰ ਆ ਜਾਓ। ਚੌਧਰੀ ਸਾਹਿਬ, ਡਾਕਟਰ ਸਾਹਿਬ, ਇੱਧਰ ਆ ਜਾਓ।
ਜੈ ਭੀਮ!
ਪਟਾਕੇ ਲਾਏ ਹੋਏ ਨੇ ਪਟਾਕੇ।
जुल्मी जब जब जुल्म करेगा, सत्ता के
जय भीम के नारों से।
जुल्मी जब जब जुल्म।
ਅੱਜ ਅਸੀਂ ਬੜੇ ਦੁਖਾਂਤ ਦੇ ਨਾਲ ਧਰਨਾ ਦੇ ਰਹੇ ਹਾਂ। ਸਾਡਾ ਇਹ ਮੰਤਵ ਨਹੀਂ ਹੁੰਦਾ ਕਿ ਅਸੀਂ ਪਬਲਿਕ ਨੂੰ ਪਰੇਸ਼ਾਨ ਕਰੀਏ, ਪਰ ਅੱਜ ਦਾ ਜਿਹੜਾ ਧਰਨਾ ਉਹ ਭਗਵਾਨ ਵਾਲਮੀਕੀ ਜੀ ਦੇ ਪ੍ਰਗਟ ਦਿਵਸ ਵਾਲੇ ਦਿਨ ਜੋ ਇੱਕ ਨਿਊਜ਼ ਐਂਕਰ ਵੱਲੋਂ, ਅੰਜਨਾ ਓਮ ਕਸ਼ਯਪ ਵੱਲੋਂ ਇੱਕ ਬੜੇ ਬੇਹੁਦਾ ਸ਼ਬਦਾਂ ਦੇ ਨਾਲ ਪਰਮਾਤਮਾ ਦੀ ਛਵੀ ਨੂੰ ਧੂਮਿਲ ਕੀਤਾ ਗਿਆ, ਉਹਦੇ ਖਿਲਾਫ ਅੱਜ ਧਰਨਾ ਦੇ ਰਹੇ ਆ। ਔਰ ਕੇਂਦਰ ਸਰਕਾਰ ਤੋਂ ਅਸੀਂ ਮੰਗ ਕਰਦੇ ਆ ਵੀ ਬਿੱਲ ਪਾਸ ਕੀਤਾ ਜਾਵੇ ਕਿ ਜਿਹੜੇ ਜਿਹੜੇ ਪਰਮਾਤਮਾ ਨੂੰ ਗਲਤ ਕਹਿੰਦੇ ਜਾਂ ਇਲੈਕਟ੍ਰੋਨਿਕ ਪ੍ਰਿੰਟ ਮੀਡੀਆ ਤੇ ਹੈਗਾ ਵੀ ਹੈ, ਉਹ ਤੋਂ ਸਾਰਾ ਇਹਦਾ ਸਫਾਇਆ ਹੋਵੇ, ਜੇ ਅਸੀਂ ਸੱਚਮੁੱਚ ਵਾਲਮੀਕੀ ਪਰਮਾਤਮਾ ਜੀ ਨੂੰ ਮੰਨਦੇ ਆ। ਇੱਕ ਪਾਸੇ ਅਸੀਂ ਕਹਿੰਦੇ ਆ ਵੀ ਵਾਲਮੀਕੀ ਪਰਮਾਤਮਾ ਜੀ ਨੇ ਸਨਾਤਨ ਧਰਮ ਦੀ ਨੀਂਹ ਰੱਖੀ, ਇੱਕ ਪਾਸੇ ਕਹਿੰਦੇ ਰਮਾਇਣ ਦੇ ਲਿਖਾਰੀ, ਦੂਜੇ ਪਾਸੇ ਅਸੀਂ ਕਿੱਦਾਂ ਬਰਦਾਸ਼ਤ ਕਰ ਲੈਂਦੇ ਆ? ਸੋ ਵਾਲਮੀਕੀ ਪਰਮਾਤਮਾ ਜੀ ਦਾ ਪ੍ਰਗਟ ਦਿਵਸ ਮਨਾਉਣ ਲਈ ਕੇਵਲ ਵਾਲਮੀਕੀ ਜਾਤੀ, ਉਹਨਾਂ ਦੇ ਖਿਲਾਫ ਜਦੋਂ ਕੋਈ ਅਪਸ਼ਬਦ ਬੋਲਦਾ, ਉਹਦੇ ਪ੍ਰੋਟੈਸਟ ਦੇ ਲਈ ਕੇਵਲ ਵਾਲਮੀਕੀ ਜਾਤੀ। ਇਹ ਕੁਐਸਚਨ ਖੜ੍ਹੇ ਕਰਦੇ ਆ ਕਿ ਦੇਸ਼ 'ਚ ਅੱਜ ਵੀ ਛੂਆਛਾਤ ਕਾਇਮ ਹੈ। ਦੂਜੀ ਗੱਲ, ਦੂਜਾ ਜਿਹੜਾ ਮੁੱਦਾ ਵਾ, ਸੀਜੀ ਗਵਈ ਸਾਹਿਬ ਦੇ ਜੁੱਤੀ ਜਿਹੜੀ ਉਛਾਲੀ ਗਈ, ਉਹ ਲੋਕਤੰਤਰ ਔਰ ਭਾਰਤੀ ਸੰਵਿਧਾਨ ਤੇ ਪ੍ਰਸ਼ਨ ਹੈ। ਉਹ ਪੂਰੇ ਮੂਲ ਨਿਵਾਸੀ ਸਮਾਜ ਤੇ ਜੁੱਤੀ ਉਛਾਲੀ ਗਈ, ਅੰਬੇਡਕਰਵਾਦ ਤੇ ਜੁੱਤੀ ਉਛਾਲੀ ਗਈ। ਸਾਨੂੰ ਇੱਦਾਂ ਮਹਿਸੂਸ ਹੁੰਦਾ ਵਾ। ਅੱਜ ਵੀ ਲੋਕ ਮਨੂਵਾਦੀ ਸੋਚ ਤੇ ਬੈਠੇ ਆ। ਤੀਜਾ ਜਿਹੜਾ ਵਿਸ਼ੇਸ਼ ਮੁੱਦਾ ਵਾ, ਵਾਈ ਪੂਰਨ ਕੁਮਾਰ ਜੀ, ਉਹਨੂੰ ਇੰਨਾ ਮਜਬੂਰ ਕੀਤਾ ਗਿਆ ਏਡੀਜੀਪੀ ਸਾਹਿਬ ਨੂੰ, ਉਹਨੇ ਮਜਬੂਰ ਹੋ ਕੇ ਸੁਸਾਈਡ ਕੀਤਾ, ਜਾਤੀਵਾਦ ਦਾ ਸ਼ਿਕਾਰ ਹੋ ਕੇ। ਤੁਸੀਂ ਇਹ ਸੋਚੋ, ਜਿਸ ਪਰਿਵਾਰ ਦੇ ਵਿੱਚ ਅੱਠ ਲੋਕ ਹੋਣ ਪ੍ਰਸ਼ਾਸਨ ਨਾਲ ਰਿਲੇਟਡ, ਆਈਏਐਸ, ਪੀਸੀਐਸ ਹੋਣ, ਮੰਤਰੀ ਤੱਕ ਹੋਣ, ਉਸ ਪਰਿਵਾਰ ਨਾਲ ਧੱਕਾ ਹੋ ਰਿਹਾ ਤਾਂ ਗਰੀਬ, ਮਜ਼ਦੂਰ, ਦਲਿਤ ਨਾਲ ਕੀ ਹਾਲ ਹੁੰਦਾ ਹੋਣਾ। ਸੋ ਜੰਮੂ ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ ਪੂਰੇ ਭਾਰਤ 'ਚ, ਭਾਰਤ ਦੇ ਵਿੱਚ ਜਿਹੜੇ ਦਲਿਤਾਂ ਦੀ ਸਥਿਤੀ ਹੈ, ਬੜੀ ਦਇਨੀਯ ਹੈ, ਬੜੀ ਮਾੜੀ ਸਥਿਤੀ ਹੈ। ਅੱਜ ਅਸੀਂ ਤਾਂ ਹੀ ਸਾਰੇ ਜਲੰਧਰ ਬਾਈਪਾਸ ਤੇ ਇਕੱਠਾ ਹੋਏ ਆ ਹੱਕ ਲੈਣ ਲਈ। ਔਰ ਪੂਰੇ ਸਮਾਜ ਨੂੰ ਬੇਨਤੀ ਹੈ, ਮੇਰੀ ਦਲਿਤਾਂ ਨੂੰ ਬੇਨਤੀ ਹੈ ਵੀ ਜੇ ਸਰਕਾਰ ਸਾਡੀਆਂ ਮੰਗਾਂ ਵੱਲ ਧਿਆਨ ਨਹੀਂ ਦਿੰਦੀ ਤੇ ਆਓ ਸਾਰੇ ਪਰਿਵਾਰਾਂ ਸਹਿਤ ਧਰਨੇ ਨੂੰ, ਪ੍ਰੋਟੈਸਟ ਨੂੰ ਹੋਰ ਤੇਜ਼ ਕਰਾਂਗੇ। ਜੈ ਵਾਲਮੀਕੀ, ਜੈ ਭੀਮ।
ਅਸੀਂ ਲਗਾਤਾਰ ਪਿਛਲੇ ਇੱਕ ਹਫ਼ਤੇ ਤੋਂ ਜਿਹੜਾ ਮੰਗ ਕਰ ਰਹੇ ਸੀਗੇ, ਜਿਹੜੀ ਅੰਜਨਾ ਕਸ਼ਯਪ ਹੈ, ਪਰਮਪਿਤਾ ਪ੍ਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਪ੍ਰਗਟ ਦਿਹਾੜੇ ਵਾਲੇ ਦਿਨ 7 ਅਕਤੂਬਰ ਨੂੰ ਇੱਕ ਆਜ ਤੱਕ ਚੈਨਲ ਤੇ ਇੱਕ ਬਲੈਕ ਐਂਡ ਵਾਈਟ ਸ਼ੋਅ ਆਂਦਾ ਵਾ, ਉਹਦੇ ਵਿੱਚ ਅੰਜਨਾ ਕਸ਼ਯਪ ਨਾਂ ਦੀ ਇੱਕ ਲੇਡੀ ਹੈ, ਉਹਨੇ ਪਰਮਪਿਤਾ ਪ੍ਰਮਾਤਮਾ ਭਗਵਾਨ ਵਾਲਮੀਕੀ ਜੀ ਬਾਰੇ ਗਲਤ ਬੋਲਿਆ ਗਿਆ ਵਾ। ਉਹਦੇ ਰੋਸ ਵਜੋਂ ਅੱਜ ਦਾ ਧਰਨਾ ਵਾ। ਇੱਕ ਸਾਡਾ ਹਰਿਆਣੇ ਦੇ ਵਿੱਚ ਆਈਪੀਐਸ ਅਫਸਰ ਪੂਰਨ ਜੀ, ਉਹਨੂੰ ਖੁਦਕੁਸ਼ੀ ਲਈ ਜਿਹੜਾ ਮਜਬੂਰ ਕੀਤਾ ਗਿਆ ਵਾ, ਉਹਦੇ ਰੋਸ ਵੱਲੋਂ ਅੱਜ ਸਮੁੱਚੇ ਵਾਲਮੀਕੀ ਭਾਈਚਾਰੇ ਵੱਲੋਂ ਤੇ ਰਵਿਦਾਸ ਭਾਈਚਾਰੇ ਵੱਲੋਂ ਇੱਕ ਸਾਂਝਾ ਜਿਹੜਾ ਧਰਨਾ ਵਾ ਉਹ ਲਗਾਇਆ ਗਿਆ ਵਾ।
ਤੇ ਸਰ, ਕੋਈ ਪ੍ਰਸ਼ਾਸਨ ਦਾ ਬੰਦਾ ਕੋਈ ਨਹੀਂ ਆਇਆ ਤੱਕ ਜੀ?
ਸਾਡੀ ਹੁਣੀ ਡਿਪਟੀ ਸਾਹਿਬ ਨਾਲ ਵੀ ਗੱਲ ਹੋਈ ਹੈ, ਇੱਥੇ ਹੀ ਖੜੇ ਹੈ, ਐਸਐਚਓ ਸਾਹਿਬ ਨਾਲ ਵੀ ਗੱਲ ਹੋਈ ਹੈ। ਅਸੀਂ ਕਿਹਾ ਜੀ ਸਾਡਾ ਧਰਨਾ ਅਣਮਿੱਥਿਆ ਨਹੀਂ ਹੈ, ਸਾਡੇ ਵੱਲੋਂ ਤਾਂ ਹੁਣੀ ਡਿਪਟੀ ਸਾਹਿਬ ਆਣ, ਸਾਡਾ ਮੰਗ ਪੱਤਰ ਉੱਪਰ ਤਾਂ ਏਡੀਜੀਪੀ ਜਿਹੜਾ ਲੁਧਿਆਣਾ ਡੀ ਆਪਣਾ ਪ੍ਰਸ਼ਾਸਨ ਹੈ, ਉਹ ਆ ਕੇ ਸਾਡੇ ਕੋਲੋਂ ਮੰਗ ਪੱਤਰ ਲੈ ਜਾਵੇ, ਡੀਸੀ ਸਾਡਾ ਉੱਪਰ ਤੱਕ ਪਹੁੰਚਾਵੇ, ਅਸੀਂ ਹੁਣੀ ਆਪਣਾ ਧਰਨਾ ਚੱਕ ਲੈਂਦੇ ਹਾਂ ਜੀ।
ਸਰ, ਕਈ ਬੰਦਿਆਂ ਦੇ ਪਰਚਾ ਵੀ ਦਰਜ ਹੋ ਚੁੱਕਾ ਕਹਿ ਰਹੇ।
ਉਹਨਾਂ ਦੀ ਕਾਰਵਾਈ ਤਾਂ ਨਹੀਂ ਹੋਈ ਹੈ ਜੀ ਹਾਲੇ। ਤੁਸੀਂ ਦੇਖ ਰਹੇ ਹੋ ਲਗਾਤਾਰ ਜਿਹੜੀਆਂ ਦਲਿਤਾਂ ਦੇ ਉੱਪਰ ਜਿਹੜੀਆਂ ਘਟਨਾਵਾਂ ਚੱਲ ਰਹੀਆਂ, ਚਾਹੇ ਉਹ ਸਾਡੇ ਚੀਫ ਜਸਟਿਸ ਹੋਣ ਗਨੋਈ ਜੀ, ਜਿਨ੍ਹਾਂ ਦੇ ਉੱਪਰ ਇੱਕ ਮਨੂਵਾਦੀ ਸੋਚ ਰੱਖਣ ਵਾਲੇ ਵਕੀਲ ਨੇ ਜਿਹੜਾ ਜੂਤਾ ਫੇਂਕਿਆ ਵਾ। ਤੁਹਾਨੂੰ ਅੰਜਨਾ ਕਸ਼ਯਪ ਦੀ ਗੱਲ ਦੱਸੀ ਹੈ। ਸਾਡੇ ਹਰਿਆਣੇ ਦੇ ਵਿੱਚ ਜਿਹੜਾ ਦਲਿਤ ਸਮਾਜ ਦਾ, ਜਿਹੜਾ ਵਾਲਮੀਕੀ ਸਮਾਜ ਦਾ ਸੀਗਾ ਆਈਪੀਐਸ ਅਫਸਰ, ਉਹਦੇ ਉੱਤੇ ਜਿਹੜਾ 8 ਦਿਨ ਹੋ ਗਏ ਹੈ, ਹਾਲੇ ਤੱਕ ਕੋਈ ਵੀ ਗ੍ਰਿਫਤਾਰੀ ਨਹੀਂ ਹੋਈ ਹੈ। ਉਹ ਉਹਦੇ ਰੋਸ ਵਜੋਂ ਅੱਜ ਰਵਿਦਾਸ ਭਾਈਚਾਰੇ ਵੱਲੋਂ ਤੇ ਵਾਲਮੀਕੀ ਭਾਈਚਾਰੇ ਵੱਲੋਂ ਜਿਹੜਾ ਧਰਨਾ ਵਾ ਉਹ ਲਗਾਇਆ ਗਿਆ ਵਾ। ਧੰਨਵਾਦ।
ਅੱਜ ਜੋ ਰੋਸ ਮੁਜ਼ਾਹਰਾ ਲੁਧਿਆਣੇ ਦੇ ਵਿੱਚ ਡਾਕਟਰ ਅੰਬੇਡਕਰ ਬਾਈਪਾਸ ਤੇ ਕੀਤਾ ਜਾ ਰਿਹਾ ਵਾ, ਔਰ ਤੁਹਾਨੂੰ ਸਾਰਿਆਂ ਨੂੰ ਪਤਾ ਵਾ ਵੀ ਇਸ ਦੇਸ਼ ਦੇ ਵਿੱਚ ਦਲਿਤ ਵਿਰੋਧੀਆਂ ਗਤੀਵਿਧੀਆਂ ਕਿੰਨੀਆਂ ਵੱਧ ਰਹੀਆਂ ਨੇ। ਅੱਜ 70-75 ਸਾਲ ਹੋ ਗਏ ਅਸੀਂ ਦੇਸ਼ ਦੀ ਆਜ਼ਾਦੀ ਨੂੰ ਮਨਾ ਰਹੇ ਹਾਂ, ਪਰ ਜੇ ਦੇਸ਼ ਦਾ ਦਲਿਤ ਅੱਜ ਫੇਰ ਵੀ ਆਪਣੇ ਆਪ ਨੂੰ ਗੁਲਾਮ ਮਹਿਸੂਸ ਕਰ ਰਿਹਾ ਵਾ, ਇੱਕ ADGP ਹੋਣ ਦੇ ਕਾਰਨ ਉਹਨੂੰ ਆਪਣੀ ਸੁਸਾਈਡ ਕਰਨਾ ਪੈ ਰਿਹਾ ਵਾ, ਔਰ ਦੇਸ਼ ਦੀ ਸਭ ਤੋਂ ਵੱਡੀ ਪੰਚਾਇਤ ਜਿਹੜਾ ਨਿਆਂਧੀਸ਼ ਆ, ਉਹਦੇ ਉੱਤੇ ਜੁੱਤੀ ਸਿੱਟੀ ਜਾ ਰਹੀ ਆ। ਤੁਸੀਂ ਇਹ ਦੇਖੋ, ਇੱਕ ਆਮ ਇਨਸਾਨ ਉੱਥੇ ਕੀ ਕਰੇਗਾ? ਇੱਕ ਜਿੱਥੇ ਇੰਨੇ ਵੱਡਾ ਇੱਕ ਨਿਆਂਧੀਸ਼ ਦੇ ਉੱਤੇ ਜੁੱਤੀ ਸਿੱਟੀ ਜਾ ਰਹੀ ਆ ਔਰ ਕੋਈ ਵੀ ਕਾਨੂੰਨੀ ਕਾਰਵਾਈ ਨਹੀਂ ਹੋ ਰਹੀ। ਦੇਸ਼ ਦਾ ਜਿਹੜਾ ਚੈਨਲ ਆਪਾਂ ਕਹਿ ਰਹੇ ਹਾਂ ਆਜ ਤੱਕ ਚੈਨਲ, ਉਹਦੇ ਤੇ ਇੱਕ ਐਂਕਰ ਭਗਵਾਨ ਵਾਲਮੀਕੀ ਜੀ ਮਹਾਰਾਜ ਦੇ ਬਾਰੇ ਅਪਸ਼ਬਦ ਬੋਲਦੀ ਪਈ ਆ। ਤਾਂ ਤੁਸੀਂ ਇਹ ਦੇਖੋ ਵੀ ਦੇਸ਼ ਦਾ ਕਾਨੂੰਨ ਕਿੱਦਾਂ ਉਹਨੂੰ ਬੰਦਸ਼ ਕੀਤਾ ਹੋਇਆ ਵਾ, ਕਾਰਵਾਈ ਨਹੀਂ ਹੋਣ ਦਿੱਤੀ ਜਾ ਰਹੀ। ਜਿਹੜੀ ਸਰਕਾਰ ਜਿਹੜੀ ਹੈਗੀ ਆ, ਇਹ ਮਨੂਵਾਦੀਆਂ ਦੀ ਸਰਕਾਰ ਹੈਗੀ ਆ। ਦੁਬਾਰਾ ਫੇਰ ਮਨੂਵਾਦ ਹੈਵੀ ਹੋ ਰਿਹਾ ਵਾ। ਇਸ ਦੇਸ਼ ਦਾ ਜਿਹੜਾ ਦਲਿਤ ਆ, 85% ਲੋਕ ਜਿਹੜੇ ਹੈਗੇ ਆ, ਉਹ ਅੱਜ ਵੀ ਗੁਲਾਮੀ ਦੀ ਜ਼ਿੰਦਗੀ ਜੀ ਰਹੇ ਆ। ਇਸ ਕਰਕੇ ਅੱਜ ਇਹ ਰੋਸ ਮੁਜ਼ਾਹਰਾ ਕਰਕੇ ਸਾਰੇ ਦਲਿਤਾਂ ਵੀਰਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਆਓ ਸਾਰੇ ਆਪਾਂ ਇਕੱਠੇ ਹੋ ਕੇ ਦਲਿਤਾਂ ਦੇ ਹੱਕ ਦੇ ਵਿੱਚ ਆਪਾਂ ਆਵਾਜ਼ ਬੁਲੰਦ ਕਰੀਏ ਔਰ ਦੇਸ਼ ਦੇ ਵਿੱਚ ਜੋ ਦਲਿਤਾਂ ਦੇ ਅਤਿਆਚਾਰ ਹੋ ਰਹੇ ਆ, ਉਹਦੇ ਲਈ ਸੰਘਰਸ਼ ਕਰੀਏ। ਜੈ ਭੀਮ, ਜੈ ਭਾਰਤ।
ਹਾਂਜੀ, ਮੇਰਾ ਨਾਮ ਕੁਲਦੀਪ ਧਿੰਗਾਨਾ ਜੀ, ਭਾਰਤੀ ਵਾਲਮੀਕ ਧਰਮ ਸਮਾਜ ਭਾਵਾਦਸ ਵਿਕਲ ਦੇ ਵਿੱਚ ਮੈਂ ਪੰਜਾਬ ਪ੍ਰਧਾਨ ਦੇ ਅਹੁਦੇ ਦੇ ਵਿੱਚ ਕੰਮ ਕਰ ਰਿਹਾ। ਅੱਜ ਅਸੀਂ ਅੰਬੇਡਕਰ ਚੌਂਕ ਦੇ ਵਿੱਚ ਜਿਹੜਾ ਵਾ, ਕਿਉਂਕਿ ਜਲੰਧਰ ਬਾਈਪਾਸ ਜਿਹੜਾ ਅੰਬੇਡਕਰ, ਉਹਦੇ ਧਰਨਾ ਲਾਇਆ ਹੋਇਆ। ਧਰਨਾ ਤਾਂ ਲਾਇਆ ਕਿਉਂਕਿ ਜਿਹੜੀ ਇੱਕ ਐਂਕਰ ਆ, ਵਾਲਮੀਕੀ ਮਹਾਰਾਜ ਬਾਰੇ ਬਹੁਤ ਗਲਤ ਸ਼ਬਦ ਬੋਲਦੀ ਆ। ਇੱਕ ਸਾਡੇ DGP rank ਦਾ ਬੰਦਾ, ਸੌਰੀ, ACP ਸਾਹਿਬ ਰੈਂਕ ਦਾ ਬੰਦਾ, ਉਹਨਾਂ ਨੂੰ ਮਜਬੂਰ ਕੀਤਾ ਗਿਆ ਸੁਸਾਈਡ ਵਾਸਤੇ। ਤੇ ਅਸੀਂ ਇਹ ਚਾਹੁੰਦੇ ਹਾਂ ਕਿ ਜਿਹੜੇ ਲੋਕਾਂ ਨੇ ਉਹਨਾਂ ਨੂੰ ਸੁਸਾਈਡ ਵਾਸਤੇ ਮਜਬੂਰ ਕੀਤਾ, ਉਹਨਾਂ ਦੇ ਉੱਪਰ FIR ਦਰਜ ਹੋ ਕੇ ਜਿਹੜੇ ਜੇਲ੍ਹ ਦੇ ਦਰਵਾਜ਼ੇ ਆ, ਉਹਨਾਂ ਲਈ ਖੋਲ੍ਹੇ ਜਾਵੇ ਤੇ ਜਿਹੜੀ ਸਜ਼ਾ ਬਣਦੀ ਉਹਨੂੰ ਦਿੱਤੀ ਜਾਵੇ। ਧੰਨਵਾਦ ਜੀ।
ਜਿਹੜਾ ਹਰਿਆਣੇ ਦੇ ADGP ਸਾਹਿਬ ਨੂੰ ਜਾਤੀ ਤੌਰ ਤੇ ਪੀੜਤ ਕੀਤਾ ਗਿਆ, ਉਹਨਾਂ ਨੂੰ ਮਜਬੂਰਨ ਆਤਮ ਹੱਤਿਆ ਕਰਨੀ ਪਈ ਬਾਈ ਪੂਰਨ ਕੁਮਾਰ ਜੀ ਨੂੰ, ਉਹਨਾਂ ਦੋਸ਼ੀਆਂ ਨੂੰ ਅਰੈਸਟ ਕੀਤਾ ਜਾਵੇ। ਜਿਨ੍ਹਾਂ ਨੇ ਚੀਫ ਜਸਟਿਸ ਸੁਪਰੀਮ ਕੋਰਟ ਦੇ ਉੱਪਰ ਜੁੱਤੀ ਮਾਰੀ, ਉਸ ਦੋਸ਼ੀ ਨੂੰ ਅਰੈਸਟ ਕੀਤਾ ਜਾਵੇ। ਜਿਹੜੀ ਭਗਵਾਨ ਵਾਲਮੀਕੀ ਮਹਾਰਾਜ ਦੇ ਛਵੀ ਦੇ ਅੰਜਨਾ ਕਸ਼ਯਪ ਖਿਲਾਫ ਬੋਲੀ, ਉਹਨੂੰ ਅਰੈਸਟ ਕੀਤਾ ਜਾਵੇ। ਯੂਪੀ ਦੇ ਵਿੱਚ ਜਿਹੜੇ ਨੌਜਵਾਨ ਨੂੰ ਕੁੱਟ-ਕੁੱਟ ਕੇ ਮਾਰਿਆ ਗਿਆ, ਉਹਨਾਂ ਦੋਸ਼ੀਆਂ ਨੂੰ ਅਰੈਸਟ ਕੀਤਾ ਜਾਵੇ।
ਇਸ ਤੋਂ ਵਿੱਕੀ ਸੋਤਾ ਨੂੰ ਦੱਸਦਾ ਆ ਵਿੱਕੀ।
ਇਹ ਚੈਨਲ ਦੇ ਮਾਧਿਅਮ ਤੋਂ ਅਸੀਂ ਪ੍ਰਧਾਨ ਮੰਤਰੀ ਨੂੰ ਬੇਨਤੀ ਕਰਦੇ ਹਾਂ ਕਿ ਦੇਸ਼ ਦੇ ਅੰਦਰ ਕੁਝ ਮੁੱਠੀ ਭਰ ਲੋਕ ਹੈ ਜਿਹੜੇ ਜਾਤੀ ਲੜਾਈ ਸ਼ੁਰੂ ਕਰਾਉਣਾ ਚਾਹੁੰਦੇ ਹੈ। ਤੁਹਾਡੀ ਰਹਿਨੁਮਾਈ ਦੇ ਵਿੱਚ ਜਿਹੜੀ ਸਰਕਾਰ ਚੱਲ ਰਹੀ ਹੈ, ਬਹੁਤ ਤਰੱਕੀ ਕਰ ਰਹੀ ਹੈ ਔਰ ਤਰੱਕੀ ਦੇ ਵਿੱਚ ਰੁਕਾਵਟ ਪਾਉਣਾ ਚਾਹੁੰਦੇ ਹੈ ਸ਼ਰਾਰਤੀ ਲੋਕ, ਉਹਨਾਂ ਨੂੰ ਜਲਦ ਤੋਂ ਜਲਦ ਉਹਨਾਂ ਤੇ ਕਾਰਵਾਈ ਕਰਕੇ ਜੇਲ੍ਹਾਂ ਸੁੱਟਿਆ ਜਾਵੇ। ਇਹ ਸਾਡੀ ਮੰਗ ਹੈ ਤਾਂ ਕਿ ਦੇਸ਼ ਦੇ ਅੰਦਰ ਜਾਤੀਵਾਦ ਜਿਹੜੀ ਲੜਾਈ ਹੈ, ਉਹ ਨਾ ਸ਼ੁਰੂ ਹੋ ਸਕੇ।
ਤਹਿਸੀਲਦਾਰ ਸਾਹਿਬ ਆਏ ਸੀ ਤੇ ਏਡੀਸੀਪੀ ਸਾਹਿਬ ਆਏ ਸੀ।
ਜੈ ਭੀਮ, ਜੈ ਭਾਰਤ। ਪਰਗਨ ਬਿਲਗਾ, ਇੰਚਾਰਜ ਬਹੁਜਨ ਸਮਾਜ ਪਾਰਟੀ, ਜ਼ਿਲ੍ਹਾ ਲੁਧਿਆਣਾ। ਇਹ ਜਿਹੜਾ ਪੂਰਨ ਕੁਮਾਰ ਦਾ ਆਤਮ ਹੱਤਿਆ ਦਾ ਮਾਮਲਾ ਹੋਵੇ ਜਾਂ ਸੁਪਰੀਮ ਕੋਰਟ ਦੇ ਜੱਜ ਦੇ ਉੱਤੇ ਜੁੱਤੀ ਸਿੱਟਣ ਦਾ ਮਾਮਲਾ ਹੋਵੇ, ਇਹ ਜਿਹੜਾ ਮਾਮਲਾ ਆ, ਇਹ ਤਾਂ ਹੀ ਅੱਜ ਮਰਨ ਦੀ ਜਾਂ ਕਤਲੇ ਦੀ ਜਾਂ ਬਲਾਤਕਾਰਾਂ ਦੀ ਜਿਹੜੇ ਹਾਲਾਤ ਤਾਂ ਹੀ ਬਣੇ ਆ। ਭਾਰਤੀ ਜਨਤਾ ਪਾਰਟੀ ਦੀ ਜਦ ਦੀ ਸਰਕਾਰ ਈਵੀਐਮ ਨਾਲ ਬਣੀ ਆ, ਉਹਨਾਂ ਨੂੰ ਆਮ ਲੋਕਾਂ ਦੀ ਵੋਟ ਦੀ ਤਾਂ ਲੋੜ ਨਹੀਂ। ਇਸ ਕਰਕੇ ਉਹ ਅਫਸਰਸ਼ਾਹੀ ਨੂੰ ਇੰਨਾ ਪਰੇਸ਼ਾਨ ਕਰ ਰਹੇ ਆ, ਜਿਨ੍ਹਾਂ ਅਫਸਰਾਂ ਦੀ ਡਿਊਟੀ 8 ਘੰਟੇ ਹੋਣੀ ਚਾਹੀਦੀ ਸੀ, ਉਹ 24-24 ਘੰਟੇ ਡਿਊਟੀ ਕਰ ਰਹੇ ਆ। ਜਦ ਤੱਕ ਨਕਲੀ ਪ੍ਰਧਾਨ ਮੰਤਰੀ ਦੇਸ਼ ਦਾ, ਨਕਲੀ ਮੁੱਖ ਮੰਤਰੀ ਦੇਸ਼ ਦਾ, ਈਵੀਐਮ ਨਾਲ ਬਣੀ ਹੋਈ ਸਰਕਾਰ, ਜਦ ਤੱਕ ਇਦਾਂ ਹੀ ਲੋਕ ਮਰਦੇ ਰਹਿਣਗੇ, ਇਦਾਂ ਹੀ ਲੋਕ ਆਤਮ ਹੱਤਿਆ ਕਰਦੇ ਰਹਿਣਗੇ। ਜਿਸ ਦੇਸ਼ ਦਾ ਸੁਪਰੀਮ ਕੋਰਟ ਦਾ ਜੱਜ ਸੁਰੱਖਿਅਤ ਨਹੀਂ, ਜਿਸ ਦੇਸ਼ ਦਾ ਏਜੀਪੀ ਪੂਰਨ ਕੁਮਾਰ ਸੁਰੱਖਿਅਤ ਨਹੀਂ, ਇਸ ਦੇਸ਼ ਦੇ ਅੰਦਰ ਕਾਲਜਾਂ ਯੂਨੀਵਰਸਿਟੀਆਂ ਦੇ ਵਿੱਚ ਐਸਸੀ ਤੇ ਬੀਸੀ ਲੋਕਾਂ ਦੇ ਬੱਚੇ ਸੁਰੱਖਿਅਤ ਨਹੀਂ। ਮਾਰ ਮਾਰ ਕੇ ਬੱਚਿਆਂ ਨੂੰ ਇਹ ਲੋਕ ਮਾਰ ਮਾਰ ਕੇ ਬੱਚਿਆਂ ਨੂੰ ਪੱਖਿਆਂ ਨਾਲ ਟੰਗ ਕੇ ਨਕਲੀ ਜਿਹੜੇ ਆਤਮ ਹੱਤਿਆ ਬਣਾ ਦਿੰਦੇ ਆ। ਇਹ ਮਾੜੀ ਸਰਕਾਰ ਆ, ਨਿਕੰਮੀ ਸਰਕਾਰ ਆ। ਜਦ ਤੱਕ ਈਵੀਐਮ ਨਾਲ ਬਣੀ ਸਰਕਾਰ ਰਹੂਗੀ, ਦੇਸ਼ ਦਾ ਨਕਲੀ ਪ੍ਰਧਾਨ ਮੰਤਰੀ ਰਹੂਗਾ, ਸਟੇਟਾਂ ਦੇ ਨਕਲੀ ਮੁੱਖ ਮੰਤਰੀ ਰਹਿਣਗੇ, ਉਦੋਂ ਤੱਕ ਇਹ ਆਤਮ ਹੱਤਿਆ ਹੁੰਦੀਆਂ ਰਹਿਣਗੀਆਂ। ਨਾ ਰੁਜ਼ਗਾਰ, ਨਾ ਪੜ੍ਹਾਈ, ਨਾ ਦਵਾਈ, ਨਾ ਸਿਸਟਮ, ਪ੍ਰਾਈਵੇਟ ਮਹਿਕਮੇ, ਅਡਾਨੀਆਂ ਅੰਬਾਨੀਆਂ ਦਾ ਰਾਜ ਆ। ਅਸੀਂ ਬਹੁਜਨ ਸਮਾਜ ਪਾਰਟੀ ਲੋਕਾਂ ਨੂੰ ਅੱਜ ਦੇ ਦਿਨ ਤੇ ਬੇਨਤੀ ਕਰਦੀ ਹਾਂ ਵੀ ਜੇ ਤੁਸੀਂ ਚਾਹੁੰਦੇ ਹੋ ਦੇਸ਼ 'ਚ ਅਮਨ ਅਮਾਨ ਰਹੇ, ਤਾਂ ਇਦਾਂ ਦੀ ਨਿਕੰਮੀ ਸਰਕਾਰ ਨੂੰ ਅਲਵਿਦਾ ਕਰਕੇ ਬਹੁਜਨ ਸਮਾਜ ਪਾਰਟੀ ਦਾ ਰਾਜ ਲਿਆਓ। ਸੋ ਇੰਨਾ ਹੀ ਕਹਿੰਦਾ ਹੋਇਆ, ਜੈ ਭੀਮ, ਜੈ ਭਾਰਤ।
ਸੰਵਿਧਾਨ ਬਚਾਓ ਮੋਰਚਾ ਪੰਜਾਬ ਵੱਲੋਂ ਅੱਜ ਇੱਥੇ ਇੱਕ ਧਰਨਾ ਲਗਾਇਆ ਗਿਆ ਸੀਗਾ। ਹਾਈਵੇ ਇਹਨਾਂ ਨੇ ਜਾਮ ਕੀਤਾ ਸੀ। ਇਹਨਾਂ ਦੀਆਂ ਕੁਝ ਮੰਗਾਂ ਸੀ। ਉਹਨਾਂ ਮੰਗਾਂ ਦੇ ਵਿੱਚ ਜਿਹੜੀ ਮੁੱਖ ਮੰਗ ਸੀਗੀ, ਉਹ ਜਿਹੜੇ ਆਈਪੀਐਸ ਆਫੀਸਰ ਹਰਿਆਣਾ ਦਿਆਂ ਨੇ ਸੁਸਾਈਡ ਕੀਤਾ, ਉਹਨਾਂ ਦੀ ਨਿਰਪੱਖ ਜਾਂਚ ਹੋਵੇ ਤੇ ਉਹਦੇ ਵਿੱਚ ਜੋ ਵੀ ਅਰੈਸਟ ਕੀਤੇ ਜਾਣੇ ਬਣਦੇ ਨੇ, ਉਹਨਾਂ ਨੂੰ ਅਰੈਸਟ ਕੀਤਾ ਜਾਵੇ। ਇੱਕ ਮੰਗ ਇਹ ਸੀਗੀ। ਜਿਹੜੀ ਇਹਨਾਂ ਦੀ ਦੂਸਰੀ ਮੰਗ ਸੀਗੀ, ਉਹ ਰਿਲੇਟਡ ਟੂ ਸੀਗੀ ਕਿ ਸੀਜੇਆਈ ਸਾਹਿਬ ਤੇ Chief Justice of India sir ਤੇ ਜਿਹੜਾ ਹਮਲਾ ਹੋਇਆ ਸੀ ਪਿੱਛੇ ਜਿਹੇ ਕੋਰਟ ਦੇ ਵਿੱਚ, ਵੀ ਉਹਦੀ ਨਿਰਪੱਖ ਜਾਂਚ ਹੋਵੇ। ਤੇ ਤੀਸਰੀ ਸੀਗੀ ਕਿ ਕੁਝ ਐਂਕਰਸ ਵੱਲੋਂ, ਅੰਜਨਾ ਕਸ਼ਯਪ ਐਂਡ ਇੱਕ ਹੋਰ ਐਂਕਰ ਵੱਲੋਂ ਟੀਵੀ ਦੇ ਉੱਤੇ, ਨੈਸ਼ਨਲ ਟੀਵੀ ਦੇ ਉੱਤੇ ਕੁਝ ਆਪੱਤੀਜਨਕ ਸ਼ਬਦ ਜਿਹੜੇ ਨੇ ਉਹ ਵਰਤੇ ਗਏ ਨੇ, ਕਿ ਉਹਨਾਂ ਦੇ ਉੱਤੇ ਵੀ ਕਾਰਵਾਈ ਦੀ ਮੰਗ ਕੀਤੀ ਗਈ ਹੈ। ਉਸ ਸਬੰਧ ਦੇ ਵਿੱਚ ਅਸੀਂ ਇਹਨਾਂ ਨੂੰ ਦੱਸਿਆ ਕਿ ਤਿੰਨਾਂ ਹੀ ਚੀਜ਼ਾਂ ਦੇ ਉੱਤੇ ਜਿਹੜੇ ਵੀ ਕੰਪੀਟੈਂਟ ਅਥਾਰਟੀ ਹੈ, ਉਹਦੇ ਵੱਲੋਂ ਆਲਰੇਡੀ ਕਾਰਵਾਈ ਕੀਤੀ ਜਾ ਰਹੀ ਹੈ। ਫਿਰ ਵੀ ਜਿਹੜਾ ਤਾਜ਼ਾ ਸਥਿਤੀ ਹੈ ਉਹਨਾਂ ਦੀ, ਜੋ ਰੀਸੈਂਟ ਸਟੇਟਸ ਹੈ, ਵੀ ਤਾਂ ਕਿ ਉਹ ਇਹਨਾਂ ਨੂੰ ਪਤਾ ਲੱਗ ਸਕੇ ਤੇ ਇਹਨਾਂ ਦੀਆਂ ਮੰਗਾਂ ਵੀ ਵਧੀਆ ਤਰੀਕੇ ਨਾਲ ਅਧਿਕਾਰੀਆਂ ਤੱਕ ਪਹੁੰਚ ਸਕਣ। ਉਸ ਦੇ ਸਬੰਧ ਵਿੱਚ ਸਾਡੇ ਮਾਣਯੋਗ ਡਿਪਟੀ ਕਮਿਸ਼ਨਰ ਸਾਹਿਬ ਨੇ ਇਹਨਾਂ ਨੂੰ 4 ਵਜੇ ਮੀਟਿੰਗ ਲਈ ਵੀ ਬੁਲਾਇਆ। ਉੱਥੇ ਪੁਲਿਸ ਪ੍ਰਸ਼ਾਸਨ ਵੱਲੋਂ ਵੀ ਨੁਮਾਇੰਦੇ ਮੌਜੂਦ ਹੋਣਗੇ ਤੇ ਉੱਥੇ ਸਾਰਿਆਂ ਦੇ ਤਾਲਮੇਲ ਦੇ ਨਾਲ ਇਹਨੂੰ ਸ਼ਾਂਤੀਪੂਰਵਕ ਤਰੀਕੇ ਨਾਲ ਹੱਲ ਕੀਤਾ ਜਾਵੇ। Thank you.
ਜੀ।